ਟੈਂਕੀ ਉੱਪਰ ਆ ਗਈ ਬਾਈ। ਉਹ ਟੈਂਕੀ ਦੇ ਉੱਤੋਂ ਦੀ, ਟੈਂਕੀ ਦੇ ਉੱਤੇ ਕਾਲੀ ਟੈਂਕੀ ਕਰ, ਕਾਲੀ ਟੈਂਕੀ।
ਲਓ ਜੀ, 7 ਵੱਜ ਕੇ ਤੇ 19 ਮਿੰਟ ਹੋ ਗਏ ਬਈ। ਸੰਤ ਮਾਮੂਪੁਰ ਆ ਫਿਰਦੀ ਆ ਹਜੇ ਤੱਕ।
ਹਾਂਜੀ, ਪਿੰਡ ਟੁੱਟ ਕਲਾਂ, ਜ਼ਿਲ੍ਹਾ ਜਲੰਧਰ। ਅੱਜ ਜਿਹੜੀ ਬਾਜੀ ਹੋਈ ਹੈ, ਉਹ ਭਰਾਵਾਂ ਦਾ ਜਿਹੜਾ ਮੋਟਰਸਾਈਕਲ ਵਿਨ ਕੀਤਾ ਸੰਤ ਮਾਮੂਪੁਰ, ਨਾਲ ਸਾਡਾ ਵੀਰ ਦੀਪਾ ਹੇਰ, ਸੁੱਖਾ ਪਥਰਾਲਾ, ਬਿੰਦਰ ਗਿੱਲ, ਸੰਤ ਮਾਮੂਪੁਰ, ਮੰਨਾ ਗਾਗੋਵਾਲ, ਸੁਖਜਿੰਦਰ ਜੈ ਸਿੰਘ ਵਾਲਾ ਤੇ ਉਧਰ ਭਰਾ ਸਾਡਾ ਰੋਹਿਤ ਸੱਗਰ ਤੇ ਆ ਜਿੰਨੇ ਵੀ ਭਰਾ ਪੁੱਜੇ ਨੇ, ਰਾਂਝਾ ਘੁੱਗਾ, ਸਾਰਿਆਂ ਦਾ ਧੰਨਵਾਦ, ਸਾਰਿਆਂ ਨੂੰ ਵੱਡੀ ਮੁਬਾਰਕਬਾਦ ਹੈ ਜੀ। ਦੀਪਾ ਹੇਰਾ, ਸਾਰੇ ਭਰਾਵਾਂ ਦਾ ਵੱਡਾ ਧੰਨਵਾਦ ਹੈ ਜੀ।
7:30 ਹੋ ਗਏ ਬਈ, ਆ ਫਿਰਦੀ ਆ ਸੰਤ ਮਾਮੂਪੁਰ, ਲੱਗਦਾ ਬਹਿੰਦੀ ਨਹੀਂ। 7:30 ਹੋ ਗਏ, ਘੰਟਾ ਹੋ ਗਿਆ ਕੱਲੀ ਫਿਰਦੀ ਨੂੰ।